ਲੰਘੀ ਰਾਤ ਦਾ ਇੱਕ ਐਸਾ notifcation ਜਾਂ ਕਹਿ ਲਓ ਕਿ ਇੱਕ ਐਸੀ ਖਬਰ ਸਾਹਮਣੇ ਆਈ ਆ ਕਿ Panjab ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਭਾਜੜਾਂ ਪਾਈਆਂ ਹੋਈਆਂ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਕਾਂਗਰਸੀ ਨੇ, ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਲਈ ਹੱਥ ਤਾਂ ਚਲੋ ਇੱਕ ਚੰਗਾ ਮਸਲਾ ਆ ਗਿਆ, ਤੇ ਜਿਹੜੇ ਵਿਚਾਰੇ Panjab ਦੇ ਭਾਜਪਾਈਏ ਨੇ ਉਹਨਾਂ ਦੀ ਤਾਂ ਕਹਿ ਲਓ ਕਿ ਹਜੇ ਤਾਂ chandigarh ਵਾਲਾ ਮਸਲਾ ਹੀ ਨਹੀਂ ਨਿਬੜ ਰਿਹਾ। chandigarh ਦੀ ਜਿਹੜੀ panjab university ਵਾਲਾ ਮਸਲਾ ਆ ਕਿ ਉਹ ਤੁਹਾਨੂੰ ਪਤਾ ਕਿ ਹਜੇ ਕੁਝ ਦਿਨ ਪਹਿਲਾਂ ਉੱਥੇ ਬਹੁਤ ਵੱਡਾ ਇਕੱਠ ਹੋ ਕੇ ਹਟਿਆ, ਹਜੇ ਵੀ ਉਹ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਵਿਦਿਆਰਥੀ ਜਿਹੜਾ protest ਤੇ ਨੇ, ਤੇ ਇਹਨਾਂ ਨੇ ਇਹ ਇੱਕ ਹੋਰ ਮਸਲਾ ਕੱਢ ਲਿਆਂਦਾ ਕਿ ਭਾਈ ਜਿਹੜਾ chandigarh ਆ ਉਹਨੂੰ ਸਿੱਧਾ ਸਿੱਧਾ ਰਾਸ਼ਟਰਪਤੀ ਦੇ ਅੰਡਰ ਲੈ ਆਉਣਾ। ਸੋ ਇਹਨੂੰ ਹਾਲਾਂਕਿ ਇਸ ਚੀਜ਼ ਨੂੰ, notifcation ਨੂੰ ਜਾਂ ਕਹਿ ਲਓ ਕਿ ਇਸ ਫੈਸਲੇ ਨੂੰ ਤਾਂ ਉਹਨਾਂ ਨੇ ਵਾਪਸ ਲੈ ਲਿਆ ਜਾਂ ਰੱਦ ਕਰ ਦਿੱਤਾ, ਜਾਂ ਉਹਨਾਂ ਦਾ ਕਹਿਣਾ ਕਿ ਉਸ ਤਰੀਕੇ ਦੀ ਗੱਲ ਨਹੀਂ ਜਿੱਦਾਂ Panjab ਦੇ ਵਿੱਚ ਹੋ ਰਹੀ ਆ, ਪਰ ਇਹਨੇ ਇੱਕ ਪਰਸੈਪਸ਼ਨ ਜਿਹੜੀ ਆ ਉਹ ਖੜੀ ਕਰ ਦਿੱਤੀ ਆ Panjab ਦੇ ਵਿੱਚ ਕਿ ਬਈ ਇੱਕ ਵਾਰ ਫਿਰ ਉਹੀ ਗੱਲ ਜਿਹੜੀ ਕੱਲ ਸ਼ਾਮ ਦੀ ਸਾਰੀਆਂ ਸਿਆਸੀ ਧਿਰਾਂ ਕਹਿ ਰਹੀਆਂ ਨੇ ਜਾਂ ਪੂਰਾ ਜਿਹੜਾ Panjab ਦਾ ਇੱਕ ਸੋਸ਼ਲ ਮੀਡੀਆ ਆ ਉਹਦੇ ਤੇ ਚੱਲ ਰਹੀ ਆ ਕਿ ਜਿਹੜੇ ਭਾਜਪਾ ਵਾਲੇ ਆ ਕਦੇ ਵੀ Panjab ਦੇ ਸਕੇ ਨਹੀਂ ਹੋ ਸਕਦੇ ਜਾਂ ਉਹ ਕੇਂਦਰ ਵਾਲੇ Panjab ਦੇ ਸਕੇ ਨਹੀਂ ਹੋ ਸਕਦੇ। ਤੇ ਓਬਵੀਅਸਲੀ ਜਿਹੜੀਆਂ ਪਾਰਟੀਆਂ Panjab ਦੇ ਵਿੱਚ ਰਾਜ ਕਰਦੀਆਂ ਹੁੰਦੀਆਂ, ਅਕਾਲੀ ਕਿਉਂਕਿ ਖੇਤਰੀ ਧਿਰ ਆ, ਉਹਨਾਂ ਨੇ ਵੀ ਇਦਾਂ ਹੀ ਕਹਿਣਾ, ਇਦਾਂ ਹੀ ਕਹਿੰਦੇ ਨੇ ਉਹ ਸ਼ੁਰੂ ਤੋਂ। ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਹੋਰ ਕਿਤੇ ਤਾਂ ਕੋਈ ਸਟੇਕ ਹੈ ਨਹੀਂ, ਉਹਨਾਂ ਨੇ ਵੀ Panjab ਦੇ ਪ੍ਰਤੀ ਉਹ ਵੀ ਬਹੁਤ ਵੱਡੇ ਵੱਡੇ ਲਕਬ ਦੇ ਰਹੇ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਅਮਿਤ ਸ਼ਾਹ ਹੋਣਾ ਨੂੰ। ਸੋ ਇਸ ਸਮੇਂ ਕਹਿ ਲਓ ਕਿ ਇੱਕ ਵਾਰ ਫਿਰ ਜਿਹੜੇ Panjab ਦੇ ਭਾਜਪਾ ਵਾਲੇ ਨੇ, ਜਿਨ੍ਹਾਂ ਨੂੰ ਕਿ ਲੱਗਦਾ ਸੀ ਕਿ ਸ਼ਾਇਦ ਅਗਲੀਆਂ ਚੋਣਾਂ ਦੇ ਵਿੱਚ ਹਲਕਾ ਫੁਲਕਾ ਜਿਹੜਾ ਅਸੀਂ ਕੁਝ ਬਿਹਤਰ ਕਰ ਸਕਦੇ ਹਾਂ, ਉਹਨਾਂ ਦੀਆਂ ਇਸ਼ਾਵਾਂ ਤੇ ਪਾਣੀ ਫੇਰ ਦਿੱਤਾ। ਉਹ ਜਿਹੜੇ ਵਿਚਾਰੇ ਅਕਾਲੀ ਦਲ ਵਾਲੇ ਆ, ਸਾਡਾ ਸੁਖਬੀਰ Singh ਬਾਦਲ ਹੋਣਾ ਵਾਲਾ ਧਿਰ ਆ, ਉਹਨਾਂ ਨੂੰ ਲੱਗਦਾ ਸੀ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅਸੀਂ ਦੂਸਰੇ ਨੰਬਰ ਤੇ ਤਾਂ ਆ ਗਏ ਤੇ ਹੁਣ ਅਸੀਂ ਭਾਜਪਾ ਵਾਲਿਆਂ ਨੂੰ ਕਹਿ ਸਕਦੇ ਹਾਂ ਕਿ ਦੇਖੋ ਭਾਈ ਪੇਂਡੂ ਖੇਤਰ ਦੇ ਵਿੱਚ ਤਾਂ ਸਾਡੀ ਪਾਰਟੀ ਦੀ ਹਜੇ ਵੀ ਪੂਰੀ ਚੜ੍ਹਤ ਆ ਤੇ ਆਪੋ ਆਓ ਆਪਾਂ ਗੱਠਜੋੜ ਕਰੀਏ। ਤੇ ਉਹਨਾਂ ਨੂੰ ਵੀ ਹੁਣ ਪ੍ਰੋਬਲਮ ਪੈ ਗਈ ਹੋਣੀ ਵੀ ਭਾਈ ਲੱਭੋ ਇੱਕ ਸੌ ਸਤਾਰਾਂ, ਕਿਉਂਕਿ ਜਿੱਦਾਂ ਦੇ ਕੰਮ ਭਾਜਪਾ ਦੇ ਵੱਲੋਂ ਕੀਤੇ ਜਾ ਰਹੇ ਨੇ, Panjab ਦੇ ਲੋਕਾਂ ਨੇ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਕਿ ਕਿਸਾਨ ਅੰਦੋਲਨ ਤੋਂ ਬਾਅਦ ਹੀ ਇਹਨਾਂ ਦਾ ਬੜਾ ਬੁਰਾ ਵਿਰੋਧ ਹੋਇਆ ਸੀਗਾ ਤੇ lok sabha ਦੀਆਂ ਚੋਣਾਂ ਦੇ ਵਿੱਚ ਵੀ ਬਹੁਤ ਪੁੱਜ ਕੇ ਇਹਨਾਂ ਦਾ ਵਿਰੋਧ ਹੁੰਦਾ ਰਿਹਾ। ਆਪਾਂ ਸਾਰਾ ਕੁਝ ਦੇਖਿਆ ਹੰਸਰਾਜ ਹੰਸ ਹੁਣਾਂ ਦੇ ਬਾਬਤ ਜਾਂ ਬਾਕੀ ਜਿਹੜੇ ਇਹਨਾਂ ਦੇ ਮੈਂਬਰ ਜਿਨ੍ਹਾਂ ਨੇ ਚੋਣਾਂ ਲੜੀਆਂ ਵੀ ਕਾਫੀ ਜ਼ਿਆਦਾ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ। ਹੁਣ ਇੱਕ ਵਾਰ ਫਿਰ ਇਹ ਜਿਹੜਾ chandigarh ਵਾਲਾ ਮਸਲਾ, ਕਿਉਂਕਿ ਬੇਸ਼ੱਕ ਉਹ ਕੰਮ ਹੋਣਾ ਜਾਂ ਨਹੀਂ ਹੋਣਾ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਗੱਲ ਚਲੀ ਗਈ ਕੀ ਕਿ ਦੇਖੋ ਜੀ chandigarh ਵੀ ਸਾਡੇ ਤੋਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, chandigarh ਦੀ ਜਿਹੜੀ ਯੂਨੀਵਰਸਿਟੀ ਆ panjab university, ਉਹ ਸਾਤੋਂ ਖੋਹਣ ਦੀ ਕੋਸ਼ਿਸ਼, ਕਿਉਂਕਿ ਆਮ ਲੋਕ ਜਿੱਦਾਂ ਹੁਣ ਆਪਾਂ Khabran ਦੇ ਬਹੁਤ ਨਿਟੀ ਗ੍ਰਿਟੀ ਦੀ ਗੱਲ ਕਰਦੇ ਆ, ਇਦਾਂ ਹੋ ਗਿਆ, ਆਮ ਲੋਕਾਂ ਨੇ ਬਹੁਤ ਅੰਦਰ ਤੱਕ ਜਾ ਕੇ ਨਹੀਂ ਦੇਖਣਾ ਹੁੰਦਾ, ਉਹਨਾਂ ਨੇ ਤਾਂ ਸੁਰਖੀ ਪੜ੍ਹ ਲਈ ਜਾਂ ਮਾੜੀ ਮੋਟੀ ਕਿਤੇ ਫੇਸਬੁੱਕ ਤੇ ਇੱਕ ਇੱਕ ਦੋ ਲਾਈਨਾਂ ਪੜ੍ਹ ਲਈਆਂ ਜਾਂ ਟੀਵੀ ਦੇ ਉੱਤੇ ਹੈਡਲਾਈਨ ਸੁਣ ਲਈ, that's it. ਇਨ ਜ਼ਿਆਦਾਤਰ ਲੋਕੀ ਇਸੇ ਹਿਸਾਬ ਦੇ ਨਾਲ ਚੱਲਦੇ ਨੇ। ਇਸੇ ਕਰਕੇ ਆਪਾਂ ਦੇਖੀਦਾ ਕਿ ਜਿਹੜੀ ਐਂਟਰਟੇਨਮੈਂਟ ਏਜੰਸੀ ਆ, ਐਂਟਰਟੇਨਮੈਂਟ ਜਿਹੜੀ ਸਾਈਡ ਹੁੰਦੀ ਆ ਆਪਣੀ ਇਹ ਮੀਡੀਆ ਦੇ ਵਿੱਚ, ਉਹਦੇ ਨੰਬਰਸ ਜੇਕਰ ਤੁਸੀਂ ਦੇਖੋਗੇ, ਪਹਿਲਾਂ ਵੀ ਰੇਟਿੰਗਸ ਇਦਾਂ ਹੀ ਹੁੰਦੀਆਂ ਸੀ ਤੇ ਹੁਣ ਵੀ ਜੇਕਰ ਤੁਸੀਂ ਸੋਸ਼ਲ ਮੀਡੀਆ ਜਾਂ YouTube ਤੇ ਵੀ ਦੇਖੋਗੇ ਸਪੋਰਟਸ ਦੇ ਜਾਂ ਜਿਹੜੇ ਬਾਕੀ ਐਂਟਰਟੇਨਮੈਂਟ ਚੈਨਲਸ ਨੇ ਉਹਨਾਂ ਦੇ ਨੰਬਰ ਬਹੁਤ ਜ਼ਿਆਦਾ ਹਾਈ ਹੁੰਦੇ ਆ। ਇਸੇ ਤਰੀਕੇ ਨਾਲ News ਤੇ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰੀਦੀਆਂ ਤੇ ਨੰਬਰਸ ਹਮੇਸ਼ਾ ਹੀ ਥੋੜੇ ਹੁੰਦੇ ਆ, ਪੂਰੀ ਦੁਨੀਆ 'ਚ ਇਦਾਂ ਹੀ ਆ, ਕੋਈ ਭਾਰਤ ਜਾਂ Panjab ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸੇ ਤਰੀਕੇ ਨਾਲ ਆ। ਸੋ ਉਹ ਬਹੁਤ ਲੋਕੀ ਜ਼ਿਆਦਾ ਨਿੱਟੀ ਗ੍ਰਿਟੀ ਦੇ ਵਿੱਚ ਨਹੀਂ ਜਾਂਦੇ। ਸੋ ਉਹਨਾਂ ਨੂੰ ਤਾਂ ਇਹ ਗੱਲ ਹੈ ਵੀ ਦੇਖੋ ਭਾਈ, ਪਹਿਲਾਂ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਤੇ ਹੁਣ ਦੇਖੋ ਇਹ ਸਿੱਧਾ ਸਿੱਧਾ ਸਾਡੀ rajdhani ਵੀ ਨਹੀਂ ਸਾਨੂੰ ਦੇਣ ਡਿਆ। ਪਹਿਲਾਂ ਨਹੀਂ ਇੰਨਾ ਲੰਬਾ ਸਮਾਂ ਹੋ ਗਿਆ ਉੱਨੀ ਸੌ ਛਿਆਹਠ ਦਾ Panjab ਸੂਬਾ ਬਣਿਆ ਹੋਇਆ ਵੀ ਉਦੋਂ ਦੀ ਅੱਜ ਤੱਕ ਹਜੇ ਤੱਕ rajdhani Punjab ਦੇ ਹਵਾਲੇ ਨਹੀਂ ਕੀਤੀ। ਪਹਿਲਾਂ ਲਾਹੌਰ Panjab ਛੱਡ ਕੇ ਆਇਆ ਸੀ ਤੇ ਹੁਣ ਫਿਰ ਇਹਨੂੰ ਖੋਹਣ ਦੀ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ। ਸੋ ਇਹ ਸਾਰਾ ਮਸਲਾ ਹੋਇਆ ਕਿ ਲੰਘੀ ਸ਼ਾਮ ਜੀ ਇੱਕ ਖਬਰ ਆਉਂਦੀ ਆ ਕਿ ਕੇਂਦਰ ਸਰਕਾਰ ਜਿਹੜੀ ਇੱਕ ਤੋਂ ਉੱਨੀ ਦਸੰਬਰ ਤੱਕ ਚੱਲਣ ਵਾਲਾ ਸਰਦ ਰੁੱਤ ਦਾ ਸੈਸ਼ਨ ਆ, ਉਹਦੇ ਵਿੱਚ ਇੱਕ ਬਿੱਲ ਲੈ ਕੇ ਆ ਸਕਦੀ ਆ, ਬਿੱਲ ਪੇਸ਼ ਕਰ ਸਕਦੀ ਆ, ਜਿਹਦੇ ਵਿੱਚ chandigarh ਨੂੰ ਸੰਵਿਧਾਨ ਦੀ ਧਾਰਾ ਦੋ ਸੌ ਉਨਤਾਲੀ ਦੀ ਜਗ੍ਹਾ ਧਾਰਾ ਦੋ ਸੌ ਚਾਲੀ ਦੇ ਵਿੱਚ ਸ਼ਾਮਲ ਕਰ ਲਿਆ ਜਾਣਾ। ਸੋ ਅੱਛਾ, ਇਹਦੇ ਨਾਲ ਹੋਣਾ ਕੀ ਹੈ ਬਾਅਦ ਆਪਾਂ ਗੱਲ ਕਰਦੇ ਹਾਂ, ਪਰ ਜਦੋਂ ਇਹਦੇ ਤੇ ਵਿਵਾਦ ਉੱਠਿਆ, ਲੋਕਾਂ ਨੇ ਰੌਲਾ ਰੱਪਾ ਪਾਇਆ ਕਿ ਜਿੰਨੀਆਂ ਵੀ ਸਾਡੀਆਂ ਸਿਆਸੀ ਧਿਰਾਂ ਆ ਭਾਜਪਾ ਨੂੰ ਛੱਡ ਕੇ ਸਾਰਿਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਗੱਲ ਸਪਸ਼ਟ ਕੀਤੀ ਕਿ ਇਸ ਪ੍ਰਸਤਾਵ ਤੇ ਇੱਕ ਤਾਂ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ ਅਤੇ ਉਹਨਾਂ ਦਾ ਸਰਦ ਰੁੱਤ ਸੈਸ਼ਨ ਦੇ ਵਿੱਚ ਇਸ ਸੰਬੰਧ ਦੇ ਵਿੱਚ ਬਿੱਲ ਪੇਸ਼ ਕਰਨ ਦਾ ਕੋਈ ਇਰਾਦਾ ਨਹੀਂ ਹੈ। ਜਿਹੜਾ ਬਿਆਨ ਦੇ ਵਿੱਚ ਕੇਂਦਰ ਸਰ ਉਹਨਾਂ ਨੇ ਕਿਹਾ ਕੇਂਦਰ ਸਰਕਾਰ ਵੱਲੋਂ ਸਿਰਫ ਕੇਂਦਰ ਸ਼ਾਸਿਤ ਪ੍ਰਦੇਸ਼ chandigarh ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸੌਖਾ ਕਰਨ ਦਾ ਪ੍ਰਸਤਾਵ ਇਸ ਵੇਲੇ ਕੇਂਦਰ ਸਰਕਾਰ ਦੇ ਪੱਧਰ ਤੇ ਵਿਚਾਰ ਅਧੀਨ ਹੈ। ਇਸ ਪ੍ਰਸਤਾਵ ਤੇ ਕੋਈ ਅੰਤਮ ਫੈਸਲਾ ਨਹੀਂ ਲਿਆ ਗਿਆ। ਇਸ ਬਿਆਨ ਦੇ ਵਿੱਚ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਇਸ ਪ੍ਰਸਤਾਵ ਦੇ ਵਿੱਚ ਕਿਸੇ ਵੀ ਤਰ੍ਹਾਂ chandigarh ਦੀ ਸ਼ਾਸਨ ਪ੍ਰਣਾਲੀ ਜਾਂ Panjab ਜਾਂ haryana ਦੇ chandigarh ਨਾਲ ਰਵਾਇਤੀ ਸਬੰਧਾਂ ਨੂੰ ਬਦਲਣ ਦੀ ਕੋਈ ਗੱਲ ਨਹੀਂ। chandigarh ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਹਿੱਸੇਦਾਰਾਂ ਨਾਲ ਢੁਕਵੀਂ ਸਲਾਹ ਮਸ਼ਵਰੇ ਤੋਂ ਬਾਅਦ ਹੀ ਇੱਕ ਢੁਕਵਾਂ ਫੈਸਲਾ ਲਿਆ ਜਾਵੇਗਾ। ਅੱਗੇ ਇਹ ਵੀ ਕਿਹਾ ਗਿਆ ਕਿ ਇਸ ਮੁੱਦੇ ਤੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਕੇਂਦਰ ਸਰਕਾਰ ਦਾ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਇਸ ਸੰਬੰਧ ਵਿੱਚ ਬਿੱਲ ਪੇਸ਼ ਕਰਨ ਦਾ ਕੋਈ ਇਰਾਦਾ ਨਹੀਂ ਹੈ। ਅੱਛਾ, ਇਹਦੇ ਵਿੱਚ ਹੁਣ ਇਹ ਦੋ ਮਿਕਸਚਰ ਹੈ। ਇੱਕ ਤਾਂ ਕਈ ਕਹਿ ਰਹੇ ਨੇ ਕਿ ਹੋ ਸਕਦਾ ਬਿਊਰੋਕ੍ਰੇਸੀ ਨੇ ਕਰਤਾ ਹੋਵੇ, ਪਰ ਆਬਵੀਅਸਲੀ ਜਦੋਂ ਐਡਾ ਵੱਡਾ ਮਸਲਾ ਹੋਵੇ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਤਾਂ ਕੋਈ ਇਦਾਂ ਦਾ ਕੰਮ ਹੋ ਨਹੀਂ ਸਕਦਾ। ਬਟ ਚਲੋ ਹੁਣ ਜੇ ਇਹਨਾਂ ਨੇ ਵਾਪਸ ਵੀ ਲੈ ਲਿਆ, ਹਜੇ ਕਹਿ ਰਹੇ ਨੇ ਕਿ ਜਦੋਂ ਕੋਈ ਫੈਸਲਾ ਕਰਨਾ ਹੋਇਆ ਸਾਰੀਆਂ ਧਿਰਾਂ ਦੇ ਨਾਲ ਫੈਸ ਜਿਹੜਾ ਗੱਲਬਾਤ ਕਰਕੇ ਕਰਾਂਗੇ। ਤੇ ਬਟ ਸਟਿਲ ਜੇ ਮੈਂ ਕਿਹਾ ਕਿ ਜਿਹੜੀ ਕਹਿ ਲਓ ਕਿ ਜਿਹੜਾ ਇਹਨੇ ਨੁਕਸਾਨ ਕਰਨਾ ਸੀ ਉਹ ਤਕਰੀਬਨ ਇਹਨੇ ਕਰ ਦਿੱਤਾ। ਅਸਲ ਦੇ ਵਿੱਚ ਨਾ ਆਪਣੇ ਇਹ ਜਿਹੜਾ ਆਮ ਆਦਮੀ ਪਾਰਟੀ ਦੇ ਨੇ ਸੰਸਦ ਮੈਂਬਰ ਬਿਕਰਮਜੀਤ Singh ਸਾਹਨੀ, ਉਹਨਾਂ ਨੇ ਆਪਣੀ ਐਕਸ ਪੋਸਟ ਦੇ ਵਿੱਚ ਲਿਖਿਆ ਸੀ ਕਿ ਕੇਂਦਰ ਸਰਕਾਰ ਸਿਆਸੀ ਤੌਰ ਤੇ ਸੰਵੇਦਨਸ਼ੀਲ ਸੰਵਿਧਾਨ ਇੱਕ ਸੌ ਇਕੱਤੀਵਾਂ ਸੋਧ ਬਿੱਲ ਲਿਆ ਰਹੀ ਹੈ, ਜੋ ਕਿ ਹੋਰ ਕਈ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਾਂਗ chandigarh ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਦਰਜੇ ਨੂੰ ਸੰਵਿਧਾਨ ਦੀ ਧਾਰਾ ਦੋ ਸੌ ਚਾਲੀ ਦੇ ਅਧੀਨ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। ਅੱਛਾ, ਇਹ ਇੱਕ ਉਹਨਾਂ ਨੇ ਆਪਣੇ ਨਾਲ ਜਿਹੜਾ ਕਹਿ ਲਓ ਕਿ ਸਕਰੀਨ ਸ਼ਾਟ ਵੀ ਸਾਂਝਾ ਕੀਤਾ ਸੀਗਾ। ਬੇਸਿਕਲੀ ਉਹੀ ਆ ਜਿੱਦਾਂ ਮੈਂ ਕਿਹਾ ਵੀ ਹੁਣ ਆਪਣੇ ਜਿਹੜੇ Panjab ਦੇ ਗਵਰਨਰ ਆ ਉਹ ਰਨ ਕਰਦੇ ਨੇ, ਉਹ ਜੇਕਰ ਸਿੱਧਾ ਰਾਸ਼ਟਰਪਤੀ ਦੇ ਅਧੀਨ ਆ ਜਾਂਦਾ ਜਿੱਦਾਂ ਅੰਡੇਮਾਨ ਨਿਕੋਬਾਰ ਚੱਲਦਾ, ਤੇ ਉਹ ਫਿਰ ਲੈਫਟੀਨੈਂਟ ਗਵਰਨਰ ਦੇ ਅਧੀਨ ਆ ਜਾਣਾ ਸੀਗਾ। ਤੇ ਬੇਸਿਕਲੀ ਤਾਂ ਜਿੱਦਾਂ chandigarh ਚੱਲਦਾ ਉਦਾਂ ਹੀ ਚੱਲਿਆ ਜਾਣਾ ਸੀ, ਪਰ ਇਹ ਕਹਿ ਲਓ ਕਿ ਇੱਕ ਇਹ ਹੁੰਦੀ ਇਹ ਛੋਟੀ ਜਿਹੀ ਗੱਲ ਆ, ਪਰ ਕਾਗਜ਼ਾਂ ਦੇ ਵਿੱਚ ਇੱਧਰ ਉੱਧਰ ਜਦੋਂ ਹੋ ਜਾਂਦੀ ਆ ਤੇ ਇੱਕ ਕਹਿ ਲਓ ਕਿ ਤੁਹਾਡਾ ਪੂਰੇ ਦਾ ਪੂਰਾ ਨਿਜ਼ਾਮ ਬਦਲਣਾ ਸ਼ੁਰੂ ਹੋ ਜਾਂਦਾ। ਆਲਰੇਡੀ chandigarh ਦੇ ਵਿੱਚ ਤਾਂ ਜੇਕਰ ਆਪਾਂ ਦੇਖੀਏ ਤਾਂ Punjabi ਬੋਲੀ ਨੂੰ ਲੈ ਕੇ ਵੀ ਹੁਣ ਇਹ ਮਸਲਾ ਆ, ਤੇ ਇਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਹਿੰਦੇ ਨੇ ਕਿ ਐਕਚੁਅਲੀ ਜੇਕਰ ਤੁਸੀਂ chandigarh ਦੇ ਵਸਨੀਕਾਂ ਨੂੰ ਇਹ ਗੱਲ ਪੁੱਛੋਗੇ ਕਿ ਤੁਸੀਂ Panjab ਜਾਂ ਹਰਿਆਣੇ 'ਚ ਜਾਣਾ ਚਾਹੁੰਦੇ ਹੋ, ਉਹ ਕਹਿਣਗੇ ਕਿ ਨਹੀਂ, ਅਸੀਂ ਇੱਦਾਂ ਹੀ chandigarh ਦੇ ਵਿੱਚ ਹੀ ਰਹਿਣਾ ਚਾਹੁੰਦੇ ਹੋ। ਤੇ ਕਾਂਗਰਸ ਵਾਲਿਆਂ ਨੇ ਤਾਂ ਖਾਸਾ ਰੌਲਾ ਰੱਪਾ ਪਾਇਆ, ਪਰ ਕਾਂਗਰਸ ਵਾਲਿਆਂ ਦੇ ਤਾਂ ਜਿਹੜਾ ਆਪਣਾ ਐਮਪੀ ਉੱਥੇ ਤਿਵਾੜੀ ਸਾਹਿਬ ਚੁਣੇ ਹੋਏ ਨੇ, ਉਹ ਤਾਂ ਖੁਦ ਉਹਨੂੰ ਇੱਕ ਕਹਿ ਰਹੇ ਸੀ ਕਿ ਸਿਟੀ ਸਟੇਟ ਦਾ ਦਰਜਾ ਦੇ ਦੇਣਾ ਚਾਹੀਦਾ।
chandigarh ਨੂੰ। ਇਸ ਤਰੀਕੇ ਦੀਆਂ ਗੱਲਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ। ਤੇ ਬਾਕੀ ਇਹ ਆਪਣੇ ਹੁਣ ਅਕਾਲੀ ਦਲ ਵਾਲਿਆਂ ਨੇ ਵੀ ਖਾਸਾ ਰੌਲਾ ਰੱਪਾ ਪਾਇਆ ਹੋਇਆ ਤੇ ਆਮ ਆਦਮੀ ਪਾਰਟੀ ਵਾਲੇ ਵੀ ਬਹੁਤ ਵੱਡੇ ਵੱਡੇ ਬਿਆਨ ਦੇ ਰਹੇ ਨੇ, ਪਰ ਇਹ ਬਿਆਨਾਂ ਦੇ ਵਿੱਚੋਂ ਕੱਢਣ ਪਾਉਣ ਨੂੰ ਤਾਂ ਕੁਝ ਹੁੰਦਾ ਨਹੀਂ। ਅੱਗੇ ਵੀ ਬਹੁਤ ਵੱਡੇ ਬਿਆਨ ਦੇ ਚੁੱਕੇ ਹੋ, ਜਾਂ ਤਾਂ ਤੁਸੀਂ ਇਹਦੇ ਤੇ ਕੋਈ ਪੋਲੀਟੀਕਲ ਮੂਵ ਕਰੋ ਤੇ ਜਾਂ ਫਿਰ ਐਟਲੀਸਟ ਅਦਾਲਤ ਦੇ ਵਿੱਚ ਹੀ ਕੋਈ ਇਦਾਂ ਦੀ ਲੜਾਈ ਲੜ ਲਓ ਵੀ ਭਾਈ ਇੰਨਾ ਸਮਾਂ ਹੋ ਗਿਆ, ਹੁਣੇ ਹੀ ਉੱਨੀ ਸੌ ਛਿਆਹਠ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋ ਗਈਆਂ। ਹੁਣ ਤਾਂ ਜੇ ਪਾਣੀਆਂ ਦਾ ਮਸਲਾ ਵੀ ਆਪਾਂ ਉਹਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਦੀ ਵੈਸੇ ਕੁਝ ਸਮੇਂ ਬਾਅਦ ਰਿਵਿਊ ਕੀਤਾ ਜਾਂਦਾ, ਸਮੀਖਿਆ ਕੀਤੀ ਜਾਂਦੀ ਆ, ਪਰ ਬਿਆਨਬਾਜ਼ੀਆਂ ਜ਼ਿਆਦਾ ਹੁੰਦੀਆਂ ਤੇ ਕਹਿ ਲਓ ਕਿ ਕੰਮ ਘੱਟ ਹੁੰਦਾ। ਇਹ ਐਟ the moment ਲਈ ਕੇਂਦਰ ਸਰਕਾਰ ਨੇ ਇਹ ਜਿਹੜਾ ਫੈਸਲਾ ਕੀਤਾ ਸੀਗਾ ਉਹਨੂੰ ਕਹਿ ਲਓ ਕਿ ਵਾਪਸ ਲੈ ਲਿਆ, ਜਾਂ ਕਹਿ ਲਓ ਉਹਨਾਂ ਦਾ ਇਹ ਕਹਿਣਾ ਕਿ ਹਜੇ ਤਾਂ ਸਾਡਾ ਕੋਈ ਇਹ ਸੀਗਾ ਹੀ ਨਹੀਂ, ਅਸੀਂ ਤਾਂ ਲਿਆਉਣਾ ਹੀ ਨਹੀਂ ਸੀ ਹਜੇ ਇਹ। ਤੇ ਇਹਦੇ ਤੇ ਜਿਹੜੇ Panjab ਦੇ ਭਾਜਪਾ ਵਾਲੇ ਨੇ ਸੁਨੀਲ ਜਾਖੜ, ਉਹਨਾਂ ਨੇ ਪਹਿਲਾਂ ਉਹਨਾਂ ਦਾ ਬਿਆਨ ਆਇਆ ਸੀ ਕਿ ਨਹੀਂ, ਅਸੀਂ ਜੀ ਆਪਣੀ ਲੀਡਰਸ਼ਿਪ ਦੇ ਨਾਲ ਗੱਲ ਕਰਾਂਗੇ, Panjab ਦਾ ਪੂਰਾ ਹੱਕ ਆ chandigarh ਦੇ ਉੱਤੇ। ਤੇ ਜਿਹੜੇ ਬਾਕੀ ਪਾਰਟੀਆਂ ਵਾਲੇ ਆ ਆਬਵੀਅਸਲੀ ਉਹ ਭਾਜਪਾ ਦੇ ਬਾਬਤ ਜਿਹੜਾ ਜਿਸ ਤਰੀਕੇ ਨਾਲ ਗੱਲਾਂ ਕਹਿੰਦੇ ਹੁੰਦੇ ਉਹ ਕਹਿ ਹੀ ਰਹੇ ਨੇ ਕਿ ਇਹ ਤਾਂ Panjab ਦੇ ਖਿਲਾਫ ਨੇ ਜਾਂ this and that. So let's see ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ। ਬਹੁਤ।